ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ Majithia ਦੀ ਹਿਮਾਚਲ ਦੇ ਵਿੱਚ ਜਾਇਦਾਦ ਦੇ ਸੰਬੰਧੀ ਵਿਜੀਲੈਂਸ ਨੇ ਵੱਡੀ ਜਾਣਕਾਰੀ ਦਿੱਤੀ ਹੈ। ਹਿਮਾਚਲ ਦੇ ਮਸ਼ੋਬਰਾ ਸਥਿਤ ਜਾਇਦਾਦ, ਉਹਦੇ ਅੰਦਰ ਜੋ ਮਹਿਲ ਸੀ, ਉਹਨਾਂ ਦੇ ਵਿੱਚੋਂ ਵਿਜੀਲੈਂਸ ਨੂੰ ਕੀ ਕੁਝ ਮਿਲਿਆ ਹੈ, ਜੋ ਕਰੋੜਾਂ ਰੁਪਈਏ ਉਸ ਮਹਿਲਾਂ ਦੇ ਵਿੱਚ ਪਏ ਸੀਗੇ, ਜਿਹੜੇ ਕਿ Majithia ਦੇ ਵੱਲੋਂ ਉਹਨਾਂ ਮਹਿਲਾਂ ਦੀਆਂ ਚਾਬੀਆਂ ਵੀ ਨਹੀਂ ਦਿੱਤੀਆਂ ਗਈਆਂ। ਵਿਜੀਲੈਂਸ ਨੇ ਉਹ ਤਾਲੇ ਤੋੜ ਕੇ ਸਾਰੇ ਜਾਣਕਾਰੀ ਹਾਸਲ ਕੀਤੀ ਔਰ ਕਰੋੜਾਂ ਰੁਪਈਆ ਜਿਹੜਾ ਉਸ ਮਹਿਲਾਂ ਦੇ ਅੰਦਰ ਪਿਆ ਸੀ, ਉਸ ਦੇ ਬਾਰੇ ਵਿਜੀਲੈਂਸ ਨੇ ਅੱਜ ਮੋਹਾਲੀ ਅਦਾਲਤ ਨੂੰ ਦੱਸਿਆ ਹੈ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਵਿਜੀਲੈਂਸ ਵੱਲੋਂ ਜੋ ਬਿਕਰਮ Majithia ਨੂੰ ਗ੍ਰਿਫਤਾਰ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਤੇ ਸਾਬਕਾ ਕੈਬਨਿਟ ਮੰਤਰੀ ਨੇ ਬਿਕਰਮਜੀਤ ਸਿੰਘ Majithia। ਬਿਕਰਮਜੀਤ ਸਿੰਘ Majithia ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਭੇਜਿਆ ਹੋਇਆ ਹੈ ਔਰ ਉਸ ਤੋਂ ਬਾਅਦ ਹੀ ਹੁਣ ਬਿਕਰਮ Majithia ਦੀ ਜਾਂਚ ਕਰ ਰਹੇ ਵਿਜੀਲੈਂਸ, ਉਸ ਵਿਜੀਲੈਂਸ ਦੇ ਵੱਲੋਂ ਅਹਿਮ ਖੁਲਾਸੇ ਕੀਤੇ ਨੇ ਅੱਜ ਮੋਹਾਲੀ ਦੀ ਅਦਾਲਤ ਦੇ ਵਿੱਚ, ਜੋ ਜਾਇਦਾਦ ਸੰਬੰਧੀ ਤੇ ਨਸ਼ੇ ਦੇ ਨਾਲ ਬਣੀ ਜਾਇਦਾਦ ਦੇ ਸੰਬੰਧੀ ਜਾਣਕਾਰੀ ਦਿੱਤੀ ਹੈ। ਜਿਵੇਂ ਹੀ ਵਿਜੀਲੈਂਸ ਬਿਕਰਮ Majithia ਨੂੰ ਵੱਖ-ਵੱਖ ਥਾਵਾਂ ਤੇ ਲਿਜਾ ਕੇ ਪੁੱਛ ਪੜਤਾਲ ਕੀਤੀ, ਗੋਰਖਪੁਰ ਦੇ ਵਿੱਚ, ਹਿਮਾਚਲ ਦੇ ਵਿੱਚ, ਸ਼ਿਮਲੇ ਦੇ ਵਿੱਚ, ਉਹ ਸਾਰੀਆਂ ਜਾਇਦਾਦਾਂ ਦੇ ਸੰਬੰਧੀ ਵਿਜੀਲੈਂਸ ਨੇ ਜਾਣਕਾਰੀ ਦਿੱਤੀ ਹੈ। ਜੋ ਹਿਮਾਚਲ ਪ੍ਰਦੇਸ਼ ਦੇ ਵਿੱਚ ਮਸ਼ੋਬਰਾ ਦੇ ਜਾਇਦਾਦ ਬਾਰੇ ਖੁਲਾਸਾ ਕੀਤਾ ਵਿਜੀਲੈਂਸ ਨੇ, ਜੋ ਉਹਨਾਂ ਨੇ ਦੱਸਿਆ ਕਿ ਹੁਣ ਵਿਜੀਲੈਂਸ ਦੇ ਵੱਲੋਂ ਜਿਹੜੀ ਇਹ ਸਾਰੀ ਜਾਇਦਾਦ ਹੈ ਉਸ ਦੀ ਜਾਂਚ ਕੀਤੀ ਗਈ ਹੈ ਤੇ ਮੋਹਾਲੀ ਅਦਾਲਤ ਵਿੱਚ ਇਹ ਸਾਰਾ ਕੁਝ ਦੱਸ ਦਿੱਤਾ ਗਿਆ ਹੈ। ਸੂਤਰਾਂ ਦੇ ਅਨੁਸਾਰ ਤੀਹ ਜੂਨ ਨੂੰ ਜਦੋਂ ਵਿਜੀਲੈਂਸ ਅਧਿਕਾਰੀਆਂ ਵੱਲੋਂ Majithia ਨੂੰ ਮਸ਼ੋਬਰਾ ਸਥਿਤ ਉਹਨਾਂ ਦੀ ਜਾਇਦਾਦ ਦੀ ਤਲਾਸ਼ੀ ਲੈਣ ਲਈ ਲਿਜਾਇਆ ਗਿਆ ਤਾਂ ਉਕਤ ਜਾਇਦਾਦ ਦੀਆਂ ਚਾਬੀਆਂ Majithia ਧਿਰ ਵੱਲੋਂ ਵਿਜੀਲੈਂਸ ਅਧਿਕਾਰੀਆਂ ਨੂੰ ਨਹੀਂ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਵਿਜੀਲੈਂਸ ਦੇ ਅਧਿਕਾਰੀਆਂ ਨੇ ਬਿਕਰਮ Majithia ਤੇ ਉੱਥੋਂ ਦੀ ਸਥਾਨਕ ਪੁਲਿਸ ਦੇ ਹਾਜ਼ਰੀ ਦੇ ਵਿੱਚ ਉਹ ਤਾਲੇ ਤੋੜੇ। ਤਾਲੇ ਤੋੜ ਕੇ ਉਹਨਾਂ ਮਹਿਲਾਂ ਦੇ ਅੰਦਰ ਦਾਖਲ ਹੋਈ ਜਿੱਥੇ ਬਹੁਤ ਵੱਡਾ ਧਨ ਛੁਪਿਆ ਹੋਇਆ ਸੀ। ਉਹ ਧਨ ਜਿਹੜਾ ਕਿ ਵਿਜੀਲੈਂਸ ਨੇ ਆਪਣੇ ਕਬਜ਼ੇ 'ਚ ਲਿਆ। ਉਸ ਤੋਂ ਬਾਅਦ ਵਿਜੀਲੈਂਸ ਨੇ ਆਪਣੇ ਕੋਲੋਂ ਤਾਲੇ ਲੈ ਕੇ ਮਸ਼ੋਬਰਾ ਦੇ ਮਹਿਲਾਂ ਨੂੰ ਉਹ ਤਾਲੇ ਲਾਏ ਨੇ, ਜਿਸ ਦੀਆਂ ਚਾਬੀਆਂ ਹੁਣ ਵਿਜੀਲੈਂਸ ਦੇ ਅਧਿਕਾਰੀਆਂ ਕੋਲ ਨੇ। ਜਦੋਂ ਵਿਜੀਲੈਂਸ ਉੱਥੇ ਪਹੁੰਚੀ ਤਾਂ ਉੱਥੋਂ ਦੀ ਸਥਾਨਕ ਪੁਲਿਸ ਨੇ ਧੱਕਾ ਮੁੱਕੀ ਕੀਤੀ, ਉੱਥੇ ਅੰਦਰ ਦਾਖਲ ਨਹੀਂ ਹੋਣ ਦਿੱਤਾ ਵਿਜੀਲੈਂਸ ਨੂੰ, ਜਿਸ ਨੂੰ ਬਾਅਦ ਵਿਜੀਲੈਂਸ ਉੱਥੇ ਆਪਣੇ ਬੜੀ ਮੁਸ਼ਕਲ ਦੇ ਨਾਲ ਅੰਦਰ ਦਾਖਲ ਹੋਈ ਏ। ਸੋ ਦੂਸਰੇ ਪਾਸੇ ਜੋ ਇੱਕ ਇੰਟਰਵਿਊ ਦੇ ਸੰਬੰਧੀ ਸਰਕਾਰੀ ਵਕੀਲ ਵੱਲੋਂ ਇੱਥੋਂ ਤੱਕ ਕਿਹਾ ਗਿਆ ਕਿ Majithia ਨੇ ਮਸ਼ੋਬਰਾ ਪਹੁੰਚ ਕੇ ਅਧਿਕਾਰੀਆਂ ਨੂੰ ਸਹਿਯੋਗ ਵੀ ਨਹੀਂ ਦਿੱਤਾ, ਸਗੋਂ ਸਥਾਨਕ ਪੁਲਿਸ ਨਾਲ ਮਿਲ ਕੇ ਬਿਊਰੋ ਦੇ ਅਧਿਕਾਰੀਆਂ ਨੂੰ ਅੰਦਰ ਜਾਣ ਤੋਂ ਰੋਕਿਆ ਗਿਆ ਸੀ। ਇਸ ਤੋਂ ਬਾਅਦ ਵਿਜੀਲੈਂਸ ਅਧਿਕਾਰੀਆਂ ਵੱਲੋਂ ਤਾਲੇ ਤੋੜ ਕੇ ਉਕਤ ਜਾਇਦਾਦ ਦੀ ਤਲਾਸ਼ੀ ਲਈ ਤੇ ਵਿਜੀਲੈਂਸ ਵੱਲੋਂ ਨਵੇਂ ਤਾਲੇ ਲਗਾਏ ਗਏ, ਜਿਨ੍ਹਾਂ ਦੇ ਚਾਬੀਆਂ ਵੀ ਹੁਣ ਵਿਜੀਲੈਂਸ ਦੇ ਕੋਲ ਨੇ। ਸੋ ਫਿਲਹਾਲ ਅਦਾਲਤ ਵਿੱਚ ਦਾਇਰ ਕੀਤੀ ਗਈ ਅਰਜ਼ੀ ਵਿੱਚ ਪ੍ਰੋਸੀਕਿਊਸ਼ਨ ਦੇ ਵੱਲੋਂ ਦਲੀਲ ਦਿੱਤੀ ਗਈ ਸੀ ਕਿ ਉਸ ਦੇ ਬਚਾਅ ਧਿਰ ਵੱਲੋਂ ਜਵਾਬ ਦਾਅਵਾ ਪੇਸ਼ ਕਰਨਾ ਬਾਕੀ ਹੈ। ਇਸ ਸੰਬੰਧੀ ਬਚਾਅ ਧਿਰ ਦੇ ਸਹਿ ਵਕੀਲ ਸੁਲਤਾਨ ਸਿੰਘ ਸੰਘਾ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਉਕਤ ਮਾਮਲੇ ਦੀ ਅਗਲੀ ਸੁਣਵਾਈ ਚੌਦਾਂ ਜੁਲਾਈ ਨੂੰ ਹੋਵੇਗੀ ਅਤੇ ਬਚਾਅ ਧਿਰ ਵਕੀਲ ਦੇ ਅਧਿਕਾਰੀਆਂ ਦੀਆਂ ਇਹਨਾਂ ਤਰਕੀਬਾਂ ਦਾ ਅਦਾਲਤ ਵਿੱਚ ਜੰਮ ਕੇ ਵਿਰੋਧ ਵੀ ਕਰੇਗੀ। ਪਰ ਵਿਜੀਲੈਂਸ ਦੇ ਵੱਲੋਂ ਹੁਣ ਵੱਡੀਆਂ ਜਿਹੜੀ ਜਾਇਦਾਦ ਸੰਬੰਧੀ ਅਹਿਮ ਸੁਰਾਗ ਨੇ ਉਹ ਮਿਲੇ ਨੇ, ਜਦੋਂ ਕਿ Majithia ਵੱਲੋਂ ਦੱਸਿਆ ਜਾ ਰਿਹਾ ਕਿ ਇਸ ਜਾਇਦਾਦ ਸੰਬੰਧੀ ਉਹਨਾਂ ਨੂੰ ਵੀ ਨਹੀਂ ਪਤਾ ਸੀ, ਉਹਨਾਂ ਦੇ ਵੱਡੇ ਵਡੇਰਿਆਂ ਦੇ ਵੱਲੋਂ ਇਹ ਜਾਇਦਾਦ ਬਣਾਈ ਹੋਈ ਹੈ, ਜਿਹੜਾ ਕਿ ਕਦੇ ਵਿਜੀਲੈਂਸ ਨੇ ਜਿਹੜਾ ਉਸ ਦੇ ਬਾਰੇ ਪੁੱਛਿਆ ਨਹੀਂ ਸੀ ਔਰ Majithia ਨੂੰ ਵੀ ਇਸ ਬਾਰੇ ਜਾਣਕਾਰੀ ਨਹੀਂ ਸੀ। ਸੋ ਜਦੋਂ Majithia ਨੂੰ ਉੱਥੇ ਲੈ ਕੇ ਗਿਆ ਗਿਆ ਉਸ ਸਮੇਂ Majithia ਨੂੰ ਉਸ ਜਾਇਦਾਦ ਸੰਬੰਧੀ ਪਤਾ ਲੱਗਿਆ। ਸੋ ਇਸ ਦੇ ਅਹਿਮ ਖੁਲਾਸੇ ਹੋਏ ਨੇ। ਉਹ ਜਾਇਦਾਦ ਕਿਸ ਦੀ ਏ? Majithia ਦੇ ਪਿਤਾ ਦੀ, Majithia ਦੇ ਦਾਦੇ ਦੀ, ਜਦੋਂ ਕਿ ਅੰਗਰੇਜ਼ਾਂ ਨੇ ਉਹ ਜਾਇਦਾਦ ਦਾਨ ਕੀਤੀ ਸੀ Majithia ਪਰਿਵਾਰ ਨੂੰ। ਸੋ Majithia ਦੇ ਵੱਲੋਂ ਇਸ ਜਾਇਦਾਦ ਸੰਬੰਧੀ ਕੁਝ ਵੀ ਜਾਣਕਾਰੀ ਨਹੀਂ ਦਿੱਤੀ, ਕਿਉਂਕਿ Majithia ਨੂੰ ਪਤਾ ਹੀ ਨਹੀਂ ਸੀ ਉਸ ਜਾਇਦਾਦ ਦਾ। ਸੋ ਉਹ ਕਰੋੜਾਂ ਰੁਪਈਆਂ ਦੀ ਜਾਇਦਾਦ ਜੋ ਵਿਜੀਲੈਂਸ ਦੇ ਹੱਥ ਲੱਗੀ ਏ।